ਹੌਲੀ ਹੌਲੀ ਚੱਲ ਚੱਲ ਕੱਦੂ ਬਰੇ ਕਰੀ।
ਦੇਖੋ, ਇੱਕ ਹਫ਼ਤਾ ਪਹਿਲੇ ਮੈਂ ਪੇਪਰ 'ਚ ਵੀ ਦਿੱਤਾ ਸੀਗਾ, ਖੰਨੇ ਦੇ ਵਿੱਚ ਬਾਗ ਹੈ ਔਰ ਉਹਦੇ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਪਿੱਪਲ ਤੇ ਬਰੋਟਾ ਵੱਢਿਆ। ਮੈਂ ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ, ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਅਧਿਅਕਸ਼।
ਕਿਹਨਾਂ ਨੇ ਵੱਢਿਆ ਉਹ ਤਾਂ
ਤੇ ਇਹ ਹੈਗੇ ਕੁਝ ਮੈਂ ਪਟਿਆਲੇ ਤੋਂ ਹੈਗੇ ਉਹ ਬੰਦੇ, ਤੇ ਕੁਝ ਪੁਲਿਸ ਵੀ ਹੈ ਵਿੱਚ ਇਨਵੋਲਵ ਹੈ। ਜਿਹੜਾ ਕਿ ਹਫਤਾ ਹੋ ਗਿਆ ਮੈਨੂੰ ਪੇਪਰ 'ਚ ਦਿੱਤੇ ਹੋਏ, ਅੱਜ ਤੱਕ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਇਹ ਦੱਸੋ, ਸ਼ਹਿਰ ਦੇ ਵਿੱਚ ਇੰਨਾ ਬੜਾ ਕੰਮ ਹੋ ਰਿਹਾ ਜਿਹਦੇ ਵਿੱਚ ਹਜ਼ਾਰਾਂ ਜਿਹੜੇ ਹੈਗੇ ਬੂਟੇ ਵੱਢੇ ਗਏ, ਅੰਬ ਦੇ ਬੂਟੇ ਵੀ ਸੀਗੇ ਜਿਹੜੇ ਫਲੇ ਹੋਏ ਸੀਗੇ। ਮੈਂ ਤਾਂ ਦੇਖਿਆ ਉੱਥੇ ਤੋਤੇ ਦੇ ਬੱਚੇ, ਚਿੜ ਪੰਛੀਆਂ ਦੇ ਬੱਚੇ ਮਰੇ ਆ, ਅੰਡੇ ਬਹੁਤ ਸੀਗੇ। ਔਰ ਇੱਥੇ ਪ੍ਰਸ਼ਾਸਨ ਹੈ, ਸ਼ਾਸਨ ਹੈ, ਜੂੰ ਤੱਕ ਨਹੀਂ ਖਟਕੇ ਇਸੇ ਪਤਾ ਲੱਗਿਆ, ਨਾ ਉੱਥੇ ਪੁਲਿਸ ਗਈ ਨਾ ਪ੍ਰਸ਼ਾਸਨ ਗਿਆ। ਕਿਆ ਖੰਨੇ ਦੇ ਵਿੱਚ ਕੋਈ ਬੰਦਾ ਨਹੀਂ ਰਹਿੰਦਾ? ਕਿਉਂ ਆਪਾਂ ਇੰਨੇ ਬੂਟੇ ਲਵਾਏ ਆ? ਮੈਨੂੰ ਲੱਗਦਾ ਛਪੰਜਾ ਸੌ ਬੂਟੇ ਲਵਾਏ ਆ। ਕਿਸ ਲਈ ਲਵਾਏ ਆ? ਇਹ ਬਾਗ ਹੈ, ਬਾਗ ਦੇ ਨਾਮ ਰਜਿਸਟਰੀ ਹੈ, ਇਹ ਕਿਵੇਂ ਬੂਟਾ ਵੱਢਿਆ ਗਿਆ?
ਅੜੇ ਜਿਹੜੇ ਬਾਗ ਦੀ ਗੱਲ ਕਰ ਰਹੇ ਹੋ, ਇਹ ਬਾਗ ਪ੍ਰਾਈਵੇਟ ਹੈ ਜਾਂ ਕਿਸੇ ਸਰਕਾਰੀ ਉਹਦਾ ਉਹ ਹੈ?
ਵਨ ਦੇਖੋ, ਜਿਹੜੇ ਬਾਗ ਹੈ ਉਹਦੇ ਵੀ ਸਟੇ ਹੋਇਆ, ਸਟੇ ਤੋਂ ਬਾਅਦ ਵੀ ਰਜਿਸਟਰੀ ਹੋਈ ਹੈ।
ਨਹੀਂ ਹੈ ਕਿਹਦੀ ਉਹ ਜਗ੍ਹਾ, ਪ੍ਰਾਈਵੇਟ ਹੈ ਕਿਸੇ ਦੀ?
ਪ੍ਰਾਈਵੇਟ ਕਿਸੇ ਬੰਦੇ ਦੀ ਹੈ, ਪ੍ਰਾਈਵੇਟ ਵੀ ਵੱਢ ਨਹੀਂ ਸਕਦਾ। ਜਿਹੜਾ ਨਾਰੀ ਮਹਿਕਮਾ ਜਿਹੜਾ ਇਹਨਾਂ ਨੂੰ ਪਰਮਿਟ ਦਿੰਦਾ ਹੈ, ਉਹ ਸੁੱਕੇ ਬੂਟੇ ਦਾ ਪਰਮਿਟ ਦਿੰਦਾ ਹੈ। ਇਹ ਹਰਾ ਬੂਟਾ ਵੱਢ ਨਹੀਂ ਸਕਦੇ।
ਮਤਲਬ ਜੇ ਘਰ 'ਚ ਕੋਈ ਲੱਗਿਆ ਹੋਇਆ ਜਾਂ ਕਿਸੇ ਬਾਗ 'ਚ ਲੱਗਿਆ ਹੋਇਆ, ਉਹਨੂੰ ਪੱਟ ਨਹੀਂ ਸਕਦੇ ਆਪਾਂ?
ਨਹੀਂ, ਰੂਲ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਤਾਂ ਮੇਨ ਅਸੀਂ ਕਹਿਣਾ ਕਿ ਜਿਹੜਾ ਬੂਟਾ ਪੀਪਲ ਦਾ ਵੱਢਿਆ ਔਰ ਅ, ਬਰੋਟੇ ਦਾ ਵੱਢਿਆ, ਅਸੀਂ ਉਹਦੇ ਲਈ ਅਸੀਂ ਸੰਘਰਸ਼ ਕਰਾਂਗੇ। ਪਹਿਲਾਂ ਵੀ ਕਰ ਕਰ ਚੁੱਕੇ ਹਾਂ। ਜੇ ਸਾਡੀ ਮੰਗ ਨਾ ਮੰਨੀ ਗਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੀ ਸੰਘ- ਸੰਘਰਸ਼ ਕਰਾਂਗੇ। ਦੇਖ ਦੇਖਦੇ ਹਾਂ ਕੀ ਕਰਦੇ ਆ। ਆਪਾਂ ਦਰਖਾਸਤ ਨਹੀਂ ਦਿੱਤੀ, ਦਰਖਾਸਤ ਵਾਲੇ ਹੋਰ ਬੰਦੇ ਆ। ਅਸੀਂ ਜਿਹੜਾ ਅ, ਬਰੋਟਾ ਤੇ ਪੀਪਲ ਵੱਢਿਆ ਹੈਗਾ ਉਹਦੇ ਵਿਰੁੱਧ ਖੜੇ ਆ, ਕਿਉਂਕਿ ਸਾਡੇ ਹਿੰਦੂ ਧਰਮ, ਸਨਾਤਨ ਧਰਮ ਦਾ ਬਹੁਤ ਬੜਾ ਇਹ ਜਿਹੜਾ ਪੇੜ ਹੈ, ਇਹਦੀ ਅਸੀਂ ਪੂਜਾ ਕਰਦੇ ਆ, ਇਹਦਾ ਨੁਕਸਾਨ ਹੋਇਆ।
ਨਹੀਂ, ਤੁਸੀਂ ਕਿਹਨੂੰ ਦਿੱਤਾ ਕੋਈ ਪਹਿਲਾਂ ਕੋਈ ਤੁਸੀਂ ਇਸ ਤੋਂ ਪਹਿਲਾਂ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੋਈ ਪਾਰਟੀ ਤਾਂ ਹੋਊਗੀ ਨਾ, ਕਿਸੇ ਕਿਹਦੇ ਖਿਲਾਫ ਦਿੱਤੀ ਹੈ?
ਤੁਸੀਂ ਕਹਿ ਰਹੇ ਹੋ ਕਿ ਕਾਰਵਾਈ ਕੀਤੀ ਹੈ।
ਨਹੀਂ ਨਹੀਂ, ਪੇਪਰ 'ਚ ਦਿੱਤਾ ਜੀ। ਕੋਈ ਕਾਰਵਾਈ ਜਿਹੜੇ ਹੈਗੇ ਉਹ ਅਲੱਗ ਟੀਮ ਹੈ, ਉਹ ਕਰ ਰਹੀ ਹੈ। ਇਹਦੇ 'ਚ ਮਾਨ ਸਾਹਿਬ ਮੇਰੇ ਨਜ਼ਦੀਕ ਨੇ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਕਹਿਣਾ ਹੈ ਕਿ ਜਿਹੜੇ ਗਲਤ ਹੋਇਆ ਅਸੀਂ।
ਮਾਨ ਕੌਣ ਨੇ, ਕਿਹੜੇ ਮਾਨ?
ਕਿਹੜੇ ਮਾਨ ਸਾਹਿਬ ਨੇ ਜੀ?
ਇੱਥੇ ਖੰਨੇ ਦੇ ਹੀ ਨੇ।
ਕੀ ਨਾਮ ਹੈ?
ਕੀ ਨਾਂ ਹੈ?
ਕੀ ਨਾਮ ਆ ਉਹਨਾਂ ਦਾ?
ਪੂਰਾ ਨਾਮ ਨਹੀਂ ਪਤਾ, ਮਾਨ ਸਾਹਿਬ ਨੇ, ਮਾਨ ਮਾਨ ਕਰਕੇ ਅ, ਜਾਣਦਾ ਮੈਂ। ਤੇ ਉਹਦੀ ਗੱਲ ਨਹੀਂ ਆ, ਤਾਂ ਅਸੀਂ ਤਾਂ ਆਪਣੇ ਵੱਲੋਂ ਕਰਨਾ ਹੈ, ਸਨਾਤਨ ਵੱਲੋਂ ਕਰਨਾ ਹੈ ਕਿ ਇਹ ਸਨਾਤਨ ਲਈ ਬਹੁਤ ਬੜਾ ਠੇਸ ਹੈ। ਸਨਾਤਨ ਦਾ ਕੰਮ ਜਿਹੜਾ ਇਹ ਇਹਨਾਂ ਨੇ ਕੀਤਾ ਹੈ ਤੇ ਇਹ ਗਲਤ ਹੈ, ਅਸੀਂ ਵਿਰੋਧ ਕਰਾਂਗੇ। ਜੇ ਸਾਡੇ ਕਹੇ ਉੱਤੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੇ ਲਈ ਚੱਕਾ ਜਾਮ ਵੀ ਕਰਾਂਗੇ। ਤੋਂ ਜਿਹੜਾ ਅਗਲਾ ਅਸੀਂ ਧਰਨਾ ਦਵਾਂਗੇ, ਪੂਰਾ ਅਮਲੋਹ ਰੋਡ ਚੱਕਾ ਜਾਮ ਕਰਾਂਗੇ ਔਰ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ।
ਤੁਸੀਂ ਇਹਦੇ 'ਚ ਕੋਈ ਪੁਲਿਸ ਵਾਲਿਆਂ ਦੇ ਵੀ ਨਾਂ ਲਿੱਤੇ ਨੇ, ਪਹਿਲਾਂ ਕਿਹਾ ਵੀ ਨੌ ਨਹੀਂ ਲਿੱਤੇ, ਪ੍ਰਸ਼ਾਸਨ ਕੋਈ, ਤੁਸੀਂ ਕਿਹਾ ਵਿੱਚ ਪੁਲਿਸ ਵੀ ਹੈ ਵਿੱਚ।
ਪ੍ਰਸ਼ਾਸਨ ਹੈਗਾ, ਸਾਨੂੰ ਪਤਾ ਲੱਗਿਆ ਪ੍ਰਸ਼ਾਸਨ, ਪੁਲਿਸ, ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਹੈਡ ਜਿਹੜਾ ਇਹਨੂੰ ਸਾਰਾ ਦੇਖ ਰਿਹਾ।
ਤੁਸੀਂ ਕੀ ਕਰਦੇ ਆ? ਸਾਡੇ ਬੂਟੇ ਵੱਢ ਗਏ। ਜੇ ਅਹ, ਨਾਰੀ ਮਹਿਕਮਾ ਕਹਿੰਦਾ ਹੈ ਕਿ ਜੇ ਬੂ- ਇੱਕ ਬੂਟਾ ਵੱਢਦੇ ਆ ਤਾਂ ਤੁਹਾਨੂੰ ਪਹਿਲਾਂ ਲਾਉਣਾ ਪੈਣਾ। ਜੇ ਵੱਡੇ ਵੀ ਹੈ, ਜੇ ਇਹਨਾਂ ਦੀ ਪ੍ਰਾਈਵੇਟ ਵੀ ਪ੍ਰਾਪਰਟੀ ਹੈ, ਜੇ ਵੱਢਿਆ ਇਹਨਾਂ ਨੇ ਤਾਂ ਇਹਨਾਂ ਨੂੰ ਬੂਟੇ ਪਹਿਲੇ ਪਹਿਲੇ ਲਾਉਣੇ ਚਾਹੀਦੇ ਸੀ।
ਜੇ ਉਹ ਬੂਟੇ ਲਾਉਂਦੇ ਨੇ ਫਿਰ ਅੱਗੇ ਫਿਰ ਦੂਸਰੀ ਹੈ।
ਬੂਟੇ ਲਾ ਦੇਣ, ਬੂਟੇ ਲਾਉਣ ਜਿੰਨੇ ਵੱਡੇ ਹੈ।
ਜੇ ਬੂਟੇ ਲਾਉਣ ਤੇ ਫਿਰ ਮਾਮਲਾ ਖਤਮ ਹੈ ਜੀ?
ਨਹੀਂ ਨਹੀਂ, ਬ- ਜਿਹੜਾ ਬਰੋਟਾ ਵੱਢਿਆ ਹੈ, ਕਿਉਂ ਵੱਢਿਆ? ਬਿਨਾਂ ਪੂਜਾ ਤੋਂ ਬਰੋਟਾ ਔਰ ਪੀਪਲ ਵੱਢ ਨਹੀਂ ਸਕਦੇ। ਪੂਜਾ ਹੁੰਦੀ ਹੈ, ਤੁਹਾਨੂੰ ਪਤਾ ਪਹਿਲਾਂ ਵੀ ਅਮਲੋਹ ਰੋਡ ਤੇ ਇੱਕ ਬੂਟਾ ਵੱਢਿਆ ਗਿਆ ਸੀ, ਉਹਦਾ ਵਿਧੀ ਵਿਧਾਨ ਨਾਲ ਪੂਜਾ ਹੋਇਆ, ਫਿਰ ਉਹ ਕੱਢਿਆ ਗਿਆ।
ਨਹੀਂ, ਤੁਸੀਂ ਕਹਿੰਦੇ ਹੋ ਤੇ ਵੀ ਬੂਟੇ ਦੁਬਾਰਾ ਲਾ ਦੇਣ, ਬੂਟੇ ਦੁਬਾਰਾ ਸੌ ਸਾਲ ਪੁਰਾਣੇ।
ਕਿੱਥੇ ਲਾ ਦੇਣਗੇ? ਉੱਥੇ ਤਾਂ ਅਹ, ਸਾਰਾ ਪਲੇਨ ਕਰਤਾ ਇਹਨਾਂ ਨੇ, ਖੇਤ ਵਾਹ ਲਿਆ ਜ਼ਮੀਨ, ਉੱਥੇ ਤਾਂ ਟਰੈਕਟਰ ਚਲਾਤਾ ਇਹਨਾਂ ਨੇ, ਉੱਥੇ ਤਾਂ ਜੜ ਵੀ ਨਹੀਂ ਛੱਡਿਆ ਇਹਨਾਂ ਨੇ।
ਨਹੀਂ, ਫਿਰ ਕਿਹੜੀ ਜਗ੍ਹਾ ਤੇ ਲਾ ਦੇਣ ਤੁਸੀਂ ਕਹਿੰਦੇ?
ਜਿੱਥੇ ਮਰਜ਼ੀ ਲਾਣ,
ਫਿਰ ਉਹ ਵਿ- ਵਿਧੀ ਅਨੁਸਾਰ ਲਵਾਉਣ।
ਵਿਧੀ ਅਨੁਸਾਰ ਲਾਣ। ਦੇਖੋ, ਜੇ ਵੱਡੇ ਹੈ ਤਾਂ ਬੂਟੇ ਲਾਉਣੇ ਪੈਣੇ ਆ, ਜੇ ਨਹੀਂ ਲਾਉਂਦੇ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਸਾਡੇ ਸਨਾਤਨ ਧਰਮ ਦੇ ਉੱਤੇ ਬਹੁਤ ਬੜਾ ਇਹ ਕੇਸ ਹੈ ਔਰ ਸਨਾਤਨ ਧਰਮ ਸਾਰਾ ਮੇਰੇ ਨਾਲ ਖੜਾ ਹੈ। ਪੂਰੇ ਅਗਲਾ ਜਿਹੜਾ ਸਾਡਾ ਆਊਗਾ, ਪੂਰੇ ਪੰਜਾਬ ਤੋਂ ਸਨਾਤਨੀ ਆ ਕੇ ਖੜੇ ਹੋਣਗੇ।
ਠੀਕ ਹੈ ਜੀ।
ਮਾਨਿਕ ਸਹਿਗਲ ਐਡਵੋਕੇਟ। ਇੱਥੇ ਮੈਂ ਤੁਹਾਨੂੰ ਇਹ ਫੈਕਟ ਕਲੀਅਰ ਕਰ ਦਿੰਦਾ ਜੀ, ਜਿਹੜੇ ਇਸ ਮਾਮਲੇ ਦੀ ਜ਼ਮੀਨ ਹੈ, ਜੋ ਕਿ ਅਮਲੋਹ ਰੋਡ ਦਾ ਵਾਕਾ ਪੈਂਦਾ, ਇਹਦਾ ਰਕਬਾ ਪੈਂਦਾ, ਉਹਦੇ ਉੱਪਰ ਤੇਰਾਂ ਬਾਰਾਂ ਦੋ ਹਜ਼ਾਰ ਤੇਈ ਦੀ ਸਟੇ ਸੀ। ਚੌਦਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਇਹਦੀ ਰਪਟ ਵੀ ਚੜ੍ਹੀ ਹੋਈ ਹੈ, ਜਿਹਦੇ ਰਿਗਾਰਡਿੰਗ ਵੀ ਫਰਦ ਦੇ ਵਿੱਚ ਐਂਟਰੀ ਵੀ ਹੈ ਵੀ ਇਸ ਜ਼ਮੀਨ ਦੇ ਉੱਤੇ ਖਰੀਦ ਵੇਚ ਨੂੰ ਲੈ ਕੇ, ਇਹਦੀ ਜ਼ਮੀਨ ਦੀ ਨੇਚਰ ਚੇਂਜ ਕਰਨ ਨੂੰ ਲੈ ਕੇ ਸਟੇ ਸੀ। ਕੋਈ ਵੇਚ ਨਹੀਂ ਸਕਦਾ ਜੀ, ਕੋਈ ਖਰੀਦ ਨਹੀਂ ਸਕਦਾ ਸੀ ਅੱਗੇ। ਫਿਰ ਵੀ ਸਤਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਇਹਦੀ ਰਜਿਸਟਰੀ ਹੋ ਜਾਂਦੀ ਹੈ, ਜੋ ਕਿ ਇੱਕ ਗੈਰ ਕਾਨੂੰਨੀ ਹੈ, ਜਿਹਨੂੰ ਅੱਗੇ ਨਿੰਦਣਯੋਗ ਹੈ, ਜਿਹਨੂੰ ਆਪਾਂ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਨਹੀਂ ਮੰਨਿਆ ਜਾ ਸਕਦਾ। ਮੈਂ ਇਹੀ ਜੋ ਸਟੇ ਸੁਖਜੀਤ ਕੌਰ ਨੇ ਲਈ ਸੀ।
ਸਟੇ ਕਿਹਨੇ ਲੱਤੀ ਸੀ ਜੀ? ਕਿੱਥੇ ਦੀ ਸੀ ਇਹ?
ਸੁਖਜੀਤ ਕੌਰ ਮੇਰੇ ਹਿਸਾਬ ਦੇ ਨਾਲ ਇਹ ਹਰਕ੍ਰਿਸ਼ਨ ਨਗਰ ਦੀ ਸੀਗੀ।
ਜਿਨ੍ਹਾਂ ਨੇ ਸਟੇ ਲੱਤੀ ਸੀ ਵੀ ਉਹਦੀ ਜਗ੍ਹਾ ਕੀ ਸਟੇ ਕਰਕੇ ਲੱਤੀ ਉਹਨਾਂ ਨੇ?
ਜੀ ਸਰ। ਉਹਨੇ ਇਹ ਕਿਹਾ ਸੀਗਾ ਵੀ ਜਿਹੜੀ ਇਹ ਸਟੇ ਮੈਂ ਇਸ ਕਰਕੇ ਮੰਗ ਰਹੀ ਹਾਂ ਵੀ ਮੈਨੂੰ ਮੇਰਾ ਰਕਬਾ ਪ੍ਰੋਪਰ ਨਹੀਂ ਦਿੱਤਾ ਗਿਆ ਹੈਗਾ, ਇਹ ਵੀ ਸਹੀ ਨਹੀਂ ਦਿੱਤਾ ਗਿਆ।
ਅੱਛਾ ਜੀ, ਕੋਈ ਪਲਾਟ ਲੱਤਾ ਗਿਆ ਮਤਲਬ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦਾ ਵੀ
ਜਗ੍ਹਾ ਹੈ ਕਿਹਨਾਂ ਦੀ ਇਹ? ਜਗ੍ਹਾ ਕਿਹਨਾਂ ਦੀ ਇਹ?
ਟੋਟਲ ਸਰ ਮੈਨੂੰ ਜ਼ਮੀਨ ਦੇ ਰਕਬੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਕਿਹਨਾਂ ਦੀ ਜਗ੍ਹਾ ਹੈ ਵੈਸੇ ਇਹ?
ਇਹ ਤਕਰੀਬਨ ਪੰਜ ਛੇ ਜਣੇ ਨੇ
ਜਿਨ੍ਹਾਂ ਦੇ ਨਾਂ ਤੇ ਪਹਿਲਾਂ ਬੋਲ
ਜਿਨ੍ਹਾਂ ਦੇ ਨਾਮ ਤੇ ਪਹਿਲਾਂ ਬੋਲਦੀ ਹੈ।
ਮਤਲਬ ਅੱਗੇ ਹੁਣ ਕਲੋਨੀ ਕੱਟੀ ਹੈ ਮਤਲਬ
ਮੇਰੀ ਇਹ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ, ਕਲੋਨੀ ਕੱਟਣ ਬਾਰੇ ਕੋਈ ਜਾਣਕਾਰੀ ਨਹੀਂ ਹੈ ਮੈਨੂੰ। ਜੋ ਵੀ ਮਾਨਯੋਗ ਅਦਾਲਤ ਵੱਲੋਂ ਸਟੇ ਇਹਨਾਂ ਨੂੰ ਗ੍ਰਾਂਟ ਕੀਤੀ ਗਈ ਸੁਖਜੀਤ ਕੌਰ ਨੂੰ, ਪਰ ਉਸ ਤੋਂ ਬਾਅਦ ਵੀ ਰਜਿਸਟਰੀ ਹੋ ਜਾਣਾ ਇੱਕ ਗਲਤ ਤੇ ਗੈਰ ਕਾਨੂੰਨੀ ਕੰਮ,
ਇਹ ਕਾਨੂੰਨ ਦੀ ਅਵਮਾਨਣਾ ਹੋਈ ਜੀ।
ਕਾਨੂੰਨ ਦੀ ਉਲੰਘਣਾ ਇਹ, ਜਿਹਦੇ ਰਿਗਾਰਡਿੰਗ ਮਾਨਯੋਗ ਅਦਾਲਤ ਦੇ ਵਿੱਚ ਕੰਟੈਂਪਟ ਆਫ ਕੋਰਟ ਵੀ ਪਾਈ ਜਾ ਸਕਦੀ ਹੈ। ਕੰਟੈਂਪਟ ਆਫ ਕੋਰਟ ਪਾ ਕੇ ਇਨਸਾਫ ਵੀ ਲਿਆ ਜਾ ਸਕਦਾ।
ਲੱਤਾ ਕਿਸ ਨੇ ਐਸਾ ਕੋਈ ਕੀਤਾ ਹੁਣ?
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।